ਭਾਗਾਂ ਵਾਲੀਏ ਵਾਰ ਕੇ ਪੁੱਤ ਆਪਣੇ, ਮੈਂ ਲੱਖਾਂ ਮਾਵਾਂ ਦੇ ਪੁੱਤ ਬਚਾਣ ਆਇਆ। ਹੋ ਥਾਂ ਇੱਟਾਂ ਦੀ ਪੁੱਤਾਂ ਦੇ ਸੀਸ ਲਾ ਕੇ, ਹੋ ਮੈਂ ਇੱਕ ਅਣਖ ਦਾ ਮਹਿਲ ਬਣਾਉਣ ਆਇਆ। ਇਹਨਾਂ ਲਾਸ਼ਾਂ ਨੂੰ ਕਿਸ ਤਰ੍ਹਾਂ ਪਿਆਰ ਦੇਵਾਂ? ਪਰਮ ਸਨਮਾਨਯੋਗ ਅੱਜ ਦਾ ਸਮੁੱਚਾ ਸਮੁੱਚਾ ਹੀ ਸਾਹਿਤਕਾਰ ਇਕੱਠ ਐਸਐਸਡੀ ਕਾਲਜ ਦੇ ਵਿਹੜੇ ਵਿੱਚ, ਜੋ ਕਿ ਮਾਘੀ ਦੇ ਦਿਹਾੜੇ ਦੇ ਉੱਤੇ ਇੱਕ ਦਿਨ ਪਹਿਲਾਂ ਇੱਥੇ ਇਕੱਠ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਮੈਂ ਖਾਲਸੇ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਪੇਸ਼ ਕਰਦਾ। ਉਸ ਤੋਂ ਬਾਅਦ ਸਿੱਖ ਕੌਮ ਇੱਕ ਕੁਰਬਾਨੀਆਂ ਭਰਿਆ ਇਤਿਹਾਸ ਹੈ। ਪਿਛਲਾ ਦਸੰਬਰ ਦਾ ਮਹੀਨਾ ਜੇ ਦੇਖਿਆ ਜਾਵੇ ਤਾਂ ਇੱਕੀ ਦਸੰਬਰ ਤੋਂ ਲੈ ਕੇ ਸਤਾਈ ਦਸੰਬਰ ਤੱਕ ਸਾਹਿਬਜ਼ਾਦਿਆਂ ਦਾ ਕੁਰਬਾਨੀ ਭਰਿਆ ਇਤਿਹਾਸ ਹੈ, ਜਿਹੜਾ ਕਿ ਜਦੋਂ ਅਸੀਂ ਬਿਆਨ ਕਰਦੇ ਹਾਂ ਤਾਂ ਸਾਡੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਹਨ, ਕਿਉਂਕਿ ਰਾਈਟਰ ਨੇ ਲਿਖਿਆ ਹੈ, ਮੈਂ ਸੁਣਿਆ ਅਮਰ ਸ਼ਹੀਦਾਂ ਨੂੰ ਕੋਈ ਸਿਦਕ ਦਿਖਾਉਣਾ ਪੈਂਦਾ ਏ, ਮੈਂ ਸੁਣਿਆ ਅਮਰ ਸ਼ਹੀਦਾਂ ਨੂੰ ਕੋਈ ਸਿਦਕ ਦਿਖਾਉਣਾ ਪੈਂਦਾ ਏ, ਬੇਰਹਿਮ ਤਪਦੀਆਂ ਤਵੀਆਂ ਤੇ ਜਾਂ ਆਸਣ ਲਾਉਣਾ ਪੈਂਦਾ ਏ, ਨਾ ਲੱਭਦੇ ਨਰਮ ਗਦੈਲੇ ਮੁੜ ਸਾਗਰ ਸੌ ਜਾਵਣ ਕੰਡਿਆਂ ਤੇ, ਚਿਣਵਾ ਕੇ ਪੁੱਤ ਦੀਵਾਰਾਂ ਵਿੱਚ ਫਿਰ ਸ਼ੁਕਰ ਮਨਾਉਣਾ ਪੈਂਦਾ ਏ। ਇਸੇ ਤਰ੍ਹਾਂ ਪਿਛਲਾ ਹਫ਼ਤਾ ਚਮਕੌਰ ਦੀ ਗੜ੍ਹੀ ਵੀ, ਜੋ ਕਿ ਮੇਰੀ ਇੱਕ ਬਹੁਤ ਵਧੀਆ ਦਸਤਾਵੇਜ਼ੀ ਰਚਨਾ ਹੈ, ਮੈਂ ਉਹਦੇ ਵਿੱਚੋਂ ਵੀ ਚੰਦ ਗੱਲਾਂ ਬਿਆਨ ਕਰੂੰਗਾ। ਉੱਥੇ ਲਿਖਿਆ, ਭਾਗਾਂ ਵਾਲੀਏ ਵਾਰ ਕੇ ਪੁੱਤ ਆਪਣੇ, ਚਮਕੌਰ ਦੀ ਗੜ੍ਹੀ ਨੂੰ ਗੁਰੂ ਗੋਬਿੰਦ ਸਿੰਘ ਜੀ ਜਵਾਬ ਦੇ ਰਹੇ ਨੇ, ਭਾਗਾਂ ਵਾਲੀਏ ਵਾਰ ਕੇ ਪੁੱਤ ਆਪਣੇ, ਮੈਂ ਲੱਖਾਂ ਮਾਵਾਂ ਦੇ ਪੁੱਤ ਬਚਾਉਣ ਆਇਆ, ਥਾਂ ਇੱਟਾਂ ਦੀ ਪੁੱਤਾਂ ਦੇ ਸੀਸ ਲਾ ਕੇ ਮੈਂ ਇੱਕ ਅਣਖ ਦਾ ਮਹਿਲ ਬਣਾਉਣ ਆਇਆ। ਇਹਨਾਂ ਲਾਸ਼ਾਂ ਨੂੰ ਕਿਸ ਤਰ੍ਹਾਂ ਪਿਆਰ ਦੇਵਾਂ, ਜਿਉਂਦੇ ਜਾਗਦੇ ਛੱਡ ਕੇ ਆ ਰਿਹਾ ਹਾਂ। ਮਾਛੀਵਾੜੇ ਦੇ ਕੰਢੇ ਉਡੀਕਦੇ ਨੇ, ਇਸੇ ਲਈ ਮੈਂ ਕਾਹਲ ਨਾਲ ਜਾ ਰਿਹਾ ਹਾਂ। ਮਾਛੀਵਾੜੇ ਦੇ ਕੰਢੇ ਉਡੀਕਦੇ ਨੇ, ਇਸੇ ਲਈ ਮੈਂ ਕਾਹਲ ਨਾਲ ਜਾ ਰਿਹਾ ਹਾਂ। ਮੇਰਾ ਕੀ ਮੈਂ ਪੀੜਾਂ ਸਹਾਰ ਲਈਆਂ, ਮੇਰਾ ਕੀ ਮੈਂ ਪੀੜਾਂ ਸਹਾਰ ਲਈਆਂ, ਤਾਂ ਕਿ ਅੱਗੋਂ ਤੋਂ ਤੜਪਣ ਦੀ ਲੋੜ ਨਾ ਰਹੇ। ਦਿਲਬਰ ਚਾਰੇ ਦੇ ਚਾਰੇ ਮੈਂ ਵਾਰ ਦਿੱਤੇ, ਤਾਂ ਕਿ ਪੰਥ ਵਿੱਚ ਸਿਦਕ ਦੀ ਥੋੜ ਨਾ ਰਹੇ। ਸੋ ਇਹ ਤਾਂ ਤੁਹਾਡੇ ਨਾਲ ਸਿੱਖ ਇਤਿਹਾਸ ਅੱਛਾ ਅੱਛਾ, ਰਾਏ ਸਿਰਾ ਸਾਹਿਬ ਨੇ ਮੈਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਥੋੜ੍ਹੀ ਜਿਹੀ ਵੰਨਗੀ ਦੇ ਰੂਪ 'ਚ ਦਿਖਾਓ। ਮੈਂ ਚਲੋ ਚਮਕੌਰ ਦੀ ਗੜ੍ਹੀ ਜਿਹੜੀ ਮੇਰੀ ਆਲਰੇਡੀ ਰਿਕਾਰਡ ਹੋਈ ਹੋਈ ਹੈ ਇੱਕੀ ਮਿੰਟ ਦੀ, ਉਹਦੇ ਵਿੱਚੋਂ ਮੈਂ ਚੰਦ ਵੰਨਗੀਆਂ ਪੇਸ਼ ਕਰਨ ਲੱਗਿਆ। ਭਾਗਾਂ ਵਾਲੀਏ ਵਾਰ ਕੇ ਪੁੱਤ ਆਪਣੇ, ਮੈਂ ਲੱਖਾਂ ਮਾਵਾਂ ਦੇ ਪੁੱਤ ਬਚਾਣ ਆਇਆ। ਹੋ ਥਾਂ ਇੱਟਾਂ ਦੀ ਪੁੱਤਾਂ ਦੇ ਸੀਸ ਲਾ ਕੇ, ਹੋ ਮੈਂ ਇੱਕ ਅਣਖ ਦਾ ਮਹਿਲ ਬਣਾਉਣ ਆਇਆ। ਇਹਨਾਂ ਲਾਸ਼ਾਂ ਨੂੰ ਕਿਸ ਤਰ੍ਹਾਂ ਪਿਆਰ ਦੇਵਾਂ, ਇਹਨਾਂ ਲਾਸ਼ਾਂ ਨੂੰ ਕਿਸ ਤਰ੍ਹਾਂ ਪਿਆਰ ਦੇਵਾਂ। ਹੋ ਉਹ ਜਿਉਂਦੇ ਜਾਗਦੇ ਛੱਡ ਕੇ ਆ ਰਿਹਾ ਹਾਂ। ਹੋ ਦਿਲਬਰ ਚਾਰੇ ਦੇ ਚਾਰੇ ਮੈਂ ਬਾਹਰ ਦਿੱਤੇ, ਹੋ ਇਸੇ ਲਈ ਮੈਂ ਕਾਹਲ ਨਾਲ ਜਾ ਰਿਹਾ। ਸੋ ਇਹ ਸੀ ਚਮਕੌਰ ਦੀ ਗੜੀ 'ਚ ਚੰਨ ਬਣ ਗਈਆਂ। ਅੱਜ ਮੈਂ ਗੀਤਾ ਜੀ ਦਿਆਲਪੁਰੀਆ ਜੀ ਨੂੰ, ਕਿਉਂਕਿ ਮੇਰਾ ਇਹਨਾਂ ਨਾਲ ਪਹਿਲਾਂ ਵੀ ਉੱਥੇ ਸੁਖਪੁਰਾ ਮੋੜ ਵਿਖੇ ਆਪਣੇ ਜਵਾਲਾ ਸਿੰਘ ਮੌੜ ਦੀ ਕਿਤਾਬ ਰਿਲੀਜ਼ ਹੋਈ ਸੀ ਰੰਗ ਬਰੰਗੀਆਂ ਬਹਿਰਾਂ ਦੇ ਸੰਬੰਧ ਵਿੱਚ, ਮੈਂ ਉੱਥੇ ਵੀ ਇਹਨਾਂ ਨਾਲ ਮਿਲਿਆ ਸੀਗਾ। ਸੋ ਇਹਨਾਂ ਨੇ ਧਾਰਮਿਕ ਗੀਤਾਂ ਦੀ ਕੈਸਟ ਕੱਢੀ ਹੈ, ਕਿਉਂਕਿ ਮੈਂ ਥੋੜ੍ਹਾ ਜਿਹਾ ਸੰਗੀਤ ਵਾਲੇ ਪੱਖੇ ਵੀ ਬੋਲਦੇ ਹਾਂ, ਕਿਉਂਕਿ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਬੇਸ਼ੱਕ ਦੀ ਸਾਡੇ ਸੱਭਿਆਚਾਰ ਦੇ ਵਿੱਚ ਬੜੇ ਗਾਇਕ ਹੋਏ ਨੇ, ਪਰ ਜਿਨ੍ਹਾਂ ਗਾਇਕਾਂ ਨੇ ਪੰਜਾਬੀ ਚ ਸੱਭਿਆਚਾਰ ਦੀ ਸੇਵਾ ਕੀਤੀ ਹੈ ਉਹਨਾਂ ਦੇ ਵਿੱਚੋਂ ਕਿਉਂਕਿ ਥੋੜ੍ਹਾ ਜਿਹਾ ਮੌਕਾ ਮਿਲਦਾ ਸੀ, ਭੰਬਰਾ ਸਾਹਿਬ ਕੋਲ ਮੈਨੂੰ ਰਹਿਣ ਦਾ ਵੀ ਮੌਕਾ ਮਿਲਿਆ, ਜੀਬੀ ਸਾਹਿਬ ਨਾਲ ਵੀ ਮੇਰਾ ਸੰਪਰਕ ਰਿਹਾ, ਸੁਰਿੰਦਰ ਸ਼ਿੰਦਾ ਜੀ ਨਾਲ ਵੀ ਰਿਹਾ, ਕਿਉਂਕਿ ਰਾਗੀ ਜਸਵੰਤ ਸਿੰਘ ਤੀਬਰ ਮੇਰੇ ਉਸਤਾਦ ਸੀ। ਭੰਬਰਾ ਸਾਹਿਬ ਕੋਲੇ ਅਸੀਂ ਮਿਊਜ਼ਿਕ ਦੇ ਪੇਪਰ ਦਿੰਦੇ ਸੀ ਇਲਾਹਾਬਾਦ ਯੂਨੀਵਰਸਿਟੀ 'ਚ। ਸੋ ਉਹ ਸਮਾਂ ਬੜਾ ਵਧੀਆ ਸੀਗਾ। ਜੀਰਵੀ ਸਾਹਿਬ ਬੇਸ਼ੱਕ ਦੀ ਗਜ਼ਲਾਂ ਗਾਉਂਦੇ ਸੀ, ਪਰ ਪੰਜਾਬੀ ਗੀਤਾਂ 'ਚ ਵੀ ਉਹ ਬੜੇ ਮਾਹਰ ਸੀਗੇ। ਇਸੇ ਤਰ੍ਹਾਂ ਸ਼ਿੰਦਾ ਜੀ ਬੜੇ ਸੁਰੀਲੇ ਗਾਇਕ ਸੀਗੇ, ਇਸੇ ਤਰ੍ਹਾਂ ਚਮਕੀਲਾ ਜੀ ਬੜੇ ਸੁਰੀਲੇ ਗਾਇਕ ਸੀ, ਨਰਿੰਦਰ ਬੀਬਾ ਜੀ ਸੁਰੀਲੇ ਗਾਇਕ ਸੀ। ਕਿਹਦਾ ਕਿਹਦਾ ਨਾਂ ਲਵਾਂ ਮੈਂ, ਕਿਉਂਕਿ ਜਿਨ੍ਹਾਂ ਨੇ ਪੰਜਾਬੀ ਸਾਹਿਤ ਦੀ ਸੇਵਾ ਕੀਤੀ ਹੈ ਉਸ ਦੇ ਵਿੱਚ ਦੇਖਿਆ ਜਾਵੇ ਬੇਸ਼ੱਕ ਦੀ ਹੁਣ ਕਲਚਰ ਸਾਡਾ ਸੰਗੀਤ ਦਾ ਹੋਰ ਤਰ੍ਹਾਂ ਦਾ ਹੁੰਦਾ ਜਾ ਰਿਹਾ ਹੈ, ਸਿਰਫ ਦੇਖਣ ਲਈ ਹੋ ਗਿਆ, ਗਾਉਣ ਲਈ ਘੱਟ ਹੋ ਗਿਆ, ਪਰ ਜੇ ਦੇਖਿਆ ਜਾਵੇ ਪਹਿਲਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਸੰਗੀਤਕਾਰਾਂ ਦੀਆਂ, ਜਿਹੜੀਆਂ ਕਿ ਸੰਗੀਤ ਜਗਤ ਦੇ ਵਿੱਚ ਜਾਣੀਆਂ ਪਹਿਚਾਣੀਆਂ ਸੀ, ਜਿਵੇਂ ਨਰਿੰਦਰ ਬੀਬਾ ਜੀ ਦਾ ਸਾਕਾ ਸਰਹੰਦ ਜੇ ਦੇਖਿਆ ਜਾਵੇ ਤਾਂ ਅੱਜ ਵੀ ਜਿਉਂਦਾ ਹੈ ਗੀਤਕਾਰ ਜਿਹੜਾ ਹੈਗਾ, ਉੱਥੇ ਗਾਇਕ ਵੀ ਜਿਉਂਦਾ ਹੈ ਤੇ ਗੀਤਕਾਰ ਵੀ ਜਿਉਂਦਾ, ਚਰਨ ਸਿੰਘ ਸਫਰੀ ਜਿਉਂਦਾ। ਸੋ ਇਸੇ ਤਰ੍ਹਾਂ ਹੋਰ ਵੀ ਬਹੁਤ ਇੰਨੇ ਸਾਡੇ ਆਰਟਿਸਟ ਨੇ, ਕਿਉਂਕਿ ਜਿਹੜੀ ਰਿਕਾਰਡਿੰਗ ਕੰਪਨੀ ਸੀ ਜਦੋਂ ਰਿਕਾਰਡ ਕਰਦੀ ਸੀ ਪਹਿਲਾਂ ਉਹ ਕਹਿੰਦੇ ਤੁਸੀਂ ਸੱਭਿਆਚਾਰ ਗੀਤ ਗਾਓ ਧਾਰਮਿਕ, ਫੇਰ ਰਿਕਾਰਡ ਕਰਾਂਗੇ। ਸੋ ਇੱਕ ਕੰਡੀਸ਼ਨ ਹੁੰਦੀ ਸੀ ਇਹ ਸਾਡੇ ਤੇ। ਪਰ ਜਦੋਂ ਫਿਰ ਹੌਲੀ ਹੌਲੀ ਜਿਵੇਂ ਕਰਮਜੀਤ ਧੂਰੀ, ਗੁਰਦਿਆਲ ਨਿਰਮਾਣ, ਨਰਿੰਦਰ ਬੀਬਾ, ਜਿਨ੍ਹਾਂ ਨੇ ਪੰਜਾਬੀ ਸੱਭਿਆਚਾਰ ਦੀ ਸੇਵਾ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਫਿਰ ਸਾਡੇ ਧਾਰਮਿਕ ਗੀਤਾਂ ਦੇ ਵਿੱਚ ਵੀ ਪੈਰ ਧਰਿਆ। ਜਿਵੇਂ ਕਰਮਜੀਤ ਧੂਰੀ ਨੇ ਗੀਤ ਗਾਇਆ ਸੀ, ਹੁੰਦੀਆਂ ਸ਼ਹੀਦ ਜੋੜੀਆਂ ਬਾਬੀ ਦਾਦੀ ਦੇਖਦੀ ਬੁਰਜ ਤੋਂ ਚੜ੍ਹ ਕੇ। ਸੋ ਇਸੇ ਤਰ੍ਹਾਂ ਫਿਰ ਜਿਹੜਾ ਦੂਸਰਾ ਸੱਭਿਆਚਾਰ ਸੀ ਸਰਹੰਦ ਦੀ ਆਪਣੇ ਓਪੇਰਾ ਸੀ, ਇੱਕ ਬਹੁਤ ਵੱਡਾ ਗੀਤ ਸੀ ਸੱਤ ਗੀਤਾਂ ਦਾ, ਨਰਿੰਦਰ ਬੀਬਾ ਨੇ ਰਿਕਾਰਡ ਕਰਾਇਆ ਸੀਗਾ, ਉਹ ਚਰਨ ਸਿੰਘ ਸਫਰੀ ਦਾ ਲਿਖਿਆ ਹੋਇਆ ਸੀਗਾ। ਸਰਸਾ ਨਦੀ ਦੇ ਖੂਨੀ ਪਾਣੀਆਂ ਖੂਨੀ ਪਾਣੀਆਂ ਕਿਆਮਤਾਂ ਦੇ ਹਾਣੀਆਂ। ਸੋ ਇੱਦਾਂ ਦੇ ਗੀਤ ਸੀ। ਇਸੇ ਤਰ੍ਹਾਂ ਗੁਰਦਿਆਲ ਨਿਰਮਾਣ ਦਾ ਸੀਗਾ ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਇਹ ਜਿਹੜੇ ਸਾਡੇ ਗੀਤ ਸੀ ਨਾ, ਹੁਣ ਤੱਕ ਵੀ ਸਾਡੇ 'ਚ ਜਿਉਂਦੇ ਨੇ। ਬੇਸ਼ੱਕ ਦੀ ਸਾਡੇ 'ਚ ਕਲਚਰ ਜਿਹੜਾ ਹੁਣ ਵਧੀਆ ਕਲਚਰ ਨਹੀਂ ਰਿਹਾ ਗੀਤਾਂ ਦਾ, ਟਾਵੇਂ ਟਾਵੇਂ ਗੀਤਕਾਰ ਰਹਿ ਗਏ। ਸੋ ਗੀਤਾ ਦਿਆਲਪੁਰੀਆ ਜੀ ਨੂੰ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ, ਸਿੰਘ ਸੂਰਮੇ ਅਣਖੀ ਸੂਰਮੇ ਕਿਤਾਬ ਤੁਹਾਡੇ ਅਰਪਣ ਕੀਤੀ ਹੈ, ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹੋਇਆ। ਸਮੁੱਚੀ ਜੋ ਸਾਹਿਤਕਾਰ ਬੈਠੇ ਨੇ ਇੱਥੇ, ਬਹੁਤ ਹੀ ਸਤਿਕਾਰਯੋਗ ਭੋਲਾ ਸਿੰਘ ਜੀ, ਆਪਣੇ ਵਿਰਕ ਸਾਹਿਬ ਬੈਠੇ ਨੇ ਜਿਹੜੇ ਸਟੇਟ ਅਵਾਰਡੀ ਨੇ, ਸਟੇਟ ਦੇ ਔਰ ਕਾਲਜ ਦੇ, ਸੰਘੇੜਾ ਕਾਲਜ ਦੇ ਥੰਮ ਵੀ ਨੇ, ਤੇਜਾ ਸਿੰਘ ਤਿਲਕੀ ਜੀ ਬੈਠੇ ਨੇ, ਡਾਕਟਰ ਸੰਪੂਰਨ ਡੱਲੇਵਾਲੀ ਜੀ ਬੈਠੇ ਨੇ ਤੇ ਜੈਲਦਾਰ ਗੀਤਾ ਜੀ ਆਪਣੇ ਗੀਤਾ ਦਿਆਲਪੁਰੀਆ ਜੀ ਬੈਠੇ ਨੇ ਤੇ ਹੋਰ ਸਾਹਿਤਕਾਰ ਬੈਠੇ ਨੇ, ਤਕਰੀਬਨ ਸਾਰੇ ਜਾਣੇ ਪਛਾਣੇ ਬੈਠੇ ਨੇ। ਸੋ ਇਹਨਾਂ ਨੂੰ ਮੈਂ ਅੱਜ ਵਧਾਈ ਦਿੰਦਾ ਤੇ ਗੁਰੂ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।